ਪੰਜਾਬ ਸਰਕਾਰ ਦੇ ਤੇ ਪੰਜਾਬ ਪੁਲਿਸ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਸਤਾਰਾਂ ਸੌ ਛਿਆਲੀ ਨਵੇਂ ਮੁੰਡੇ ਕੁੜੀਆਂ ਨੂੰ ਬਹੁਤ-ਬਹੁਤ ਵਧਾਈਆਂ ਕਿ ਤੁਸੀਂ ਅੱਜ ਦੇ ਇਸ ਖੂਬਸੂਰਤ ਦਿਨ ਤੇ ਪੰਜਾਬ ਪੁਲਿਸ ਦੇ ਵਿੱਚ ਤੁਸੀਂ ਰਸਮੀ ਤੌਰ ਤੇ ਸ਼ਾਮਲ ਹੋਏ ਹੋ। ਤੁਹਾਡੇ ਦੋਸਤਾਂ ਮਿੱਤਰਾਂ ਨੂੰ, ਤੁਹਾਡੇ ਮਾਪਿਆਂ ਨੂੰ, ਤੁਹਾਡੇ ਸਕੇ ਸਨੇਹੀਆਂ ਨੂੰ, ਜਿਨ੍ਹਾਂ ਜਿਨ੍ਹਾਂ ਨੇ ਵੀ ਤੁਹਾਨੂੰ ਇਸ ਮੁਕਾਮ ਤੱਕ ਪਹੁੰਚਣ ਲਈ ਸਹਿਯੋਗ ਦਿੱਤਾ ਹੈ, ਇਸ ਮੰਜ਼ਿਲ ਤੱਕ ਪਹੁੰਚਣ ਲਈ ਯੋਗਦਾਨ ਦਿੱਤਾ ਹੈ, ਉਹਨਾਂ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਾਂ। ਬਹੁਤ ਸਾਰੇ ਆਏ ਵੀ ਹੋਣਗੇ, ਬਹੁਤ ਸਾਰੇ ਮੀਡੀਆ 'ਚ ਦੇਖ ਵੀ ਰਹੇ ਹੋਣਗੇ। ਸਤਾਰਾਂ ਸੌ ਛਿਆਲੀ ਨਿਯੁਕਤੀ ਪੱਤਰ ਜਿਹੜੇ ਨੇ ਉਹ ਦਿੱਤੇ ਜਾ ਰਹੇ ਨੇ। ਬਾਰਾਂ ਸੌ ਇਕਾਹਠ ਜਿਹੜੇ ਨੇ ਉਹ ਜ਼ਿਲ੍ਹਾ ਕੇਡਰ ਨੇ, ਚਾਰ ਸੌ ਪਚਾਸੀ ਜਿਹੜੇ ਨੇ ਆਰਮਡ ਕੇਡਰ ਨੇ। ਤੇ ਪਿਛਲੇ ਚਾਰ ਸਾਲਾਂ ਜਿਸ ਤਰ੍ਹਾਂ ਡੀਜੀਪੀ ਸਾਹਿਬ ਨੇ ਦੱਸਿਆ, ਦਸ ਹਜ਼ਾਰ ਦੋ ਸੌ ਚੌਂਹਠ ਮੁੰਡੇ ਕੁੜੀਆਂ ਨੂੰ ਆਪਾਂ ਭਰਤੀ ਕਰ ਚੁੱਕੇ ਹਾਂ।